ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਕਮਲ ਦੇ ਕਤਲ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਉਹਦੇ ਸਾਥੀਆਂ ਨੂੰ। ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ। ਪਹਿਲਾਂ ਬਣੇ ਰਹੋ ਚੈਨਲ ਤੇ, ਤਾਂ ਵੀਡੀਓ ਸੁਣਾਉਣ ਜਾ ਰਹੇ ਹਾਂ, ਸੁਣੋ ਵੀਡੀਓ, ਫਿਰ ਕਰਦੇ ਹਾਂ ਵਿਚਾਰ ਸਾਂਝੇ।
Kamal Kaur ਨਾਲ ਐਸਾ ਕੰਮ, ਇਸ ਸਮੇਂ ਦੀ ਵੱਡੀ ਖਬਰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਪਿਛਲੇ ਕੁਝ ਘੰਟਿਆਂ ਤੋਂ ਜਦੋਂ ਤੋਂ Kamal Kaur ਦੀ ਲਾਸ਼ ਇੱਕ ਲਵਾਰਸ ਪਈ ਗੱਡੀ ਦੇ ਵਿੱਚੋਂ ਮਿਲੀ, ਉਸ ਤੋਂ ਬਾਅਦ ਚਰਚਾ ਸੀ ਕਿ ਆਖਰ Kamal Kaur ਦੇ ਨਾਲ ਐਸਾ ਕੌਣ ਕਰ ਸਕਦਾ ਹੈ, ਕਿਉਂਕਿ ਪੁਲਿਸ ਪਹਿਲਾਂ ਹੀ ਆਖ ਚੁੱਕੀ ਸੀ ਕਿ ਇਹ ਮਾਮਲਾ ਜਿਹੜਾ ਲੱਗ ਰਿਹਾ ਕਤਲ ਦਾ ਲੱਗ ਰਿਹਾ। ਇੱਕ ਸਰਦਾਰ ਮੁੰਡਾ ਗੱਡੀ ਖੜਾਉਂਦਾ ਹੋਇਆ ਵੀ ਦਿਖਾਈ ਦੇ ਰਿਹਾ, ਗੱਡੀ ਖੜੀ ਕਰਕੇ ਉੱਥੋਂ ਜਾਂਦਾ ਹੋਇਆ ਦਿਖਾਈ ਦੇ ਰਿਹਾ। ਪੁਲਿਸ ਵੀ ਲੱਗੀ ਹੋਈ ਹੈ ਇਸ ਮਾਮਲੇ ਦੇ ਵਿੱਚ, ਪਰ ਹੁਣ ਕੁਝ ਘੰਟੇ ਪਹਿਲਾਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀਆਂ ਦਾ ਨਾਮ ਆ ਰਿਹਾ ਹੈ। ਅਗਰ ਸੋਸ਼ਲ ਮੀਡੀਆ ਦੀ ਮੰਨਦੇ ਹਾਂ, ਕੁਝ ਪੋਸਟਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ, ਜਿਵੇਂ ਕਿ ਤੁਸੀਂ ਆਹ ਪੋਸਟ ਦੇਖ ਰਹੇ ਹੋ, ਰੁਪਿੰਦਰ ਸਿੰਘ ਪੰਜਗਰਾਈਆਂ ਨੇ ਇਹ ਪੋਸਟ ਪਾਈ ਹੈ। ਇਸ ਦੇ ਵਿੱਚ ਲਿਖਿਆ, ਕਹਿੰਦੇ ਸਿੰਘਾਂ ਨੇ ਜ਼ਿੰਮੇਵਾਰੀ ਲਈ ਹੈ। ਇਸ ਦੇ ਵਿੱਚ ਲਿਖਿਆ ਕਿ ਕੰਚਨ ਕੁਮਾਰੀ ਦੀ ਧੁਰ ਦੀ ਟਿਕਟ ਕੱਟਣ ਵਾਲੇ ਭਾਈ ਜਸਪ੍ਰੀਤ ਸਿੰਘ ਜੀ ਮਹਿਰੋਂ, ਭਾਈ ਨਿਮਰਤਜੀਤ ਸਿੰਘ ਜੀ ਹਰੀਕੇ, ਸਾਥੀ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ। ਇਹ ਪੋਸਟ ਹੈ ਪਿਛਲੇ ਕੁਝ ਘੰਟਿਆਂ ਤੋਂ ਕਈ ਵੱਡੇ ਪੇਜਾਂ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਪਾਈ ਗਈ ਹੈ ਅਤੇ ਇਸ ਤੋਂ ਲੱਗ ਰਿਹਾ ਕਿ ਇਹ ਜਿਹੜਾ ਪੂਰਾ ਮਾਮਲਾ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਨਾਲ ਜੁੜਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਜਿਹੜੀਆਂ ਪੋਸਟਾਂ ਨੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਕਈ ਕਰੀਬੀ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ, ਉਹਨਾਂ ਦੇ ਪੇਜਾਂ ਦੇ ਉੱਪਰ ਵੀ ਇਹ ਪੋਸਟਾਂ ਦਿਖ ਜਾਣਗੀਆਂ। ਜਦੋਂ ਆਪਾਂ ਆਈਡੀ ਖੋਲਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੀ ਇੰਸਟਾਗ੍ਰਾਮ, ਉਸ ਦੇ ਉੱਪਰੋਂ ਵੀ ਇੱਕ ਇਸ਼ਾਰਾ ਜ਼ਰੂਰ ਮਿਲਦਾ ਹੈ। ਇੱਕ ਦੀ ਬਜਾਏ ਅਗਰ ਮੈਂ ਦੋ ਕਵਾਂ ਤਾਂ ਗਲਤ ਨਹੀਂ ਹੋਵੇਗਾ। ਸਭ ਤੋਂ ਪਹਿਲਾ ਇਸ਼ਾਰਾ ਆਹੀ ਪੋਸਟ ਹੈ, ਜਿਹੜੀ ਕਿ ਉਹਨਾਂ ਨੇ ਜਦੋਂ ਮੈਂ ਸਕਰੀਨਸ਼ਾਟ ਲਿਆ ਉਦੋਂ ਬਾਰਾਂ ਘੰਟੇ ਹੋਏ ਸੀ ਇਸ ਇਸ ਪੋਸਟ ਪਾਈ ਨੂੰ। ਇਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ YouTube ਚੈਨਲਾਂ ਚੂਨਲਾਂ ਤੇ ਕੱਪੜਾ ਮਾਰ ਲਓ। ਕਹਿਣ ਤੋਂ ਭਾਵ ਇਸ਼ਾਰਾ ਕਿ ਹੁਣ ਇਹੀ ਖਬਰਾਂ ਚੱਲਣਗੀਆਂ, ਤਿਆਰ ਹੋ ਜਾਓ ਸਾਰੇ। ਅਤੇ ਇਸ ਦੇ ਵਿੱਚ ਉਹਨਾਂ ਨੇ ਆਪਣੀ ਫੋਟੋ ਵੀ ਲਾਈ ਹੈ ਅਤੇ ਉੱਪਰ ਬਾਜ ਦੀ ਫੋਟੋ ਹੈ। ਇੱਕ ਹੋਰ ਪੋਸਟ ਹੈ ਉਹਨਾਂ ਦੀ, ਜਿਸ ਦੇ ਵਿੱਚ ਇੱਕ ਸਿੰਘ ਮੋਟਰਸਾਈਕਲ ਦੇ ਉੱਪਰ ਤੁਹਾਨੂੰ ਦਿਖਾਈ ਦੇ ਰਿਹਾ ਅਤੇ ਨੀਚੇ ਉਹਨਾਂ ਨੇ ਜਿਹੜੀ ਚੀਜ਼ ਲਿਖੀ ਹੈ ਇਸ ਤੋਂ ਵੀ ਇੱਕ ਇਸ਼ਾਰਾ ਮਿਲਦਾ ਹੈ। ਇਸ ਦੇ ਵਿੱਚ ਲਿਖਿਆ ਕਿ ਕੁਝ ਹੱਦਾਂ ਟੱਪਦਿਆਂ ਕਈ ਯੱਬ ਮੁੱਕ ਜਾਂਦੇ ਨੇ। ਇਸ ਦੇ ਵਿੱਚ ਕਮੈਂਟ ਵੀ ਜਿਹੜੇ ਆਏ ਨੇ, ਉਹਨਾਂ ਨੇ ਵੀ ਲਿਖਿਆ ਕਿ ਬਸ ਲੱਗ ਗਿਆ ਪਤਾ, ਇਸ਼ਾਰਾ ਹੀ ਕਾਫੀ ਹੈ ਸਾਹਿਬ। ਅਤੇ ਕਿਸੇ ਨੇ ਲਿਖਿਆ ਕਿ ਬਠਿੰਡੇ ਵੱਲ ਨੂੰ ਚਾਲੇ ਪਾਏ ਨੇ ਸਿੰਘਾਂ ਨੇ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਪੋਸਟਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਵਾਇਰਲ ਹੋ ਰਹੀਆਂ ਨੇ ਅਤੇ ਇਹਨਾਂ ਪੋਸਟਾਂ ਦੇ ਵਿੱਚੋਂ ਕਿਤੇ ਨਾ ਕਿਤੇ ਇਸ ਮਾਮਲੇ ਦੇ ਜਿਹੜੇ ਤਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਨਾਲ ਜੁੜਦੇ ਹੋਏ ਦਿਖਾਈ ਦੇ ਰਹੇ ਨੇ। ਪੂਰਾ ਮਾਮਲਾ ਹੈ ਕਿ ਇਹ ਤਾਂ ਹੁਣ ਕੁਝ ਘੰਟਿਆਂ 'ਚ ਪਤਾ ਲੱਗੇਗਾ ਜਦੋਂ ਕੋਈ ਸਾਹਮਣੇ ਆ ਕੇ ਗੱਲ ਕਬੂਲੇਗਾ, ਪਰ ਕਹਿੰਦੇ ਤਾਂ ਇਹ ਵੀ ਨੇ।
ਹਾਂਜੀ, ਹੁਣ ਜਿਹੜਾ ਕਮਲ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਚੱਕ ਲਿਆ ਤੇ ਜਿਹੜੇ ਉਹਦੇ ਸਾਥੀ ਆ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਕਿਉਂਕਿ ਇਹ ਮਾਮਲਾ ਸਾਹਮਣੇ ਇਹ ਆਉਂਦਾ ਵੀ ਜਿਹੜੇ ਕਿ ਇਹ Kamal Kaur ਭਾਬੀ ਦੇ ਨਾਂ ਤੇ ਜਾਣੀ ਜਾਂਦੀ ਆ, ਇਹ ਜਿਵੇਂ ਸੋਸ਼ਲ ਮੀਡੀਆ ਤੇ ਅਕਸਰ ਮਸ਼ਹੂਰ ਸੀ ਤੇ ਪਰ ਗੰਦੀਆਂ ਵੀਡੀਓ ਪਾਉਂਦੀ ਸੀ, ਤੇ ਇਸ ਕਰਕੇ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਇੱਕ ਵਾਰ ਇਹਨੂੰ ਸਿੱਧੇ ਤਰੀਕੇ ਨਾਲ ਸਮਝਾਇਆ ਸੀ। ਬਾਅਦ ਦੇ ਵਿੱਚ ਇਹਨੂੰ ਕਿਹਾ ਸੀ ਵੀ ਤੁਹਾਡੇ ਸੌਦਾ ਵੀ ਲੱਗ ਸਕਦਾ, ਤੂੰ ਤੂੰ ਬਾਜ਼ ਆ ਜਾ ਆਪਣੀਆਂ ਹਰਕਤਾਂ ਤੋਂ। ਤੇ ਪਰ ਹੁੰਦਾ ਕੀ ਆ, ਤਾਂ ਇਹ ਜੋ ਬਈ ਆਪਣਾ ਕੰਮ ਜਾਰੀ ਰੱਖਦੀ ਹੈ। ਤੇ ਪਰ ਜਿਹੜਾ ਕਿ ਹੁਣ ਇਹ ਮਾਮਲਾ ਜਿਹੜਾ ਸਾਹਮਣੇ ਆ ਗਿਆ, ਜਿਹੜਾ ਬਠਿੰਡਾ ਦੇ ਵਿੱਚ ਪਾਰਕਿੰਗ ਦੇ ਵਿੱਚ ਇਹਦੀ ਲਾਸ਼ ਮਿਲਦੀ ਆ, ਸੋਸ਼ਲ ਮੀਡੀਆ ਦੇ ਵਿੱਚ ਖਬਰਾਂ ਵਾਇਰਲ ਹੋ ਜਾਂਦੀਆਂ, ਤੇ ਜਿਹੜਾ ਸੀਟੀਸੀ ਕੈਮਰੇ ਦੇ ਵਿੱਚ ਵੀਡੀਓ ਆਉਂਦੀ ਆ ਤੇ ਉਹਦੇ ਵਿੱਚ ਇੱਕ ਇੱਕ ਸਿੰਘ ਬਾਣੇ ਦੇ ਵਿੱਚ ਹੁੰਦਾਗਾ, ਤੇ ਜਿਹੜਾ ਉਹ ਗੱਡੀ ਖੜਾ ਕੇ ਜਦੋਂ ਜਾਂਦੇ ਆ ਤੇ ਉਦੋਂ ਬਾਅਦ ਬਾਅਦ ਦੀਆਂ ਇਹ ਜਦੋਂ ਵੀਡੀਓ ਸਾਹਮਣੇ ਆਉਂਦੀਆਂ, ਉਹਦੇ ਵਿੱਚ ਇਹ ਲਾਸ਼ ਹੁੰਦੀ ਹੈ ਜਿਹੜੀ Kamal Kaur ਭਾਬੀ ਇੰਸਟਾਗ੍ਰਾਮ ਤੇ ਜਾਣੀ ਜਾਂਦੀ ਸੀ, ਜਿਹਦੇ ਕਿ ਕਈ ਅਕਾਊਂਟ ਵੀ ਬਣੇ ਆ। ਤਾਂ ਜਿਵੇਂ ਉਹਦੇ ਪਰਿਵਾਰ ਦਾ ਦੱਸਣਾ ਵੀ ਸਾਨੂੰ ਕੁਝ ਇਹਨੇ ਆਪਣੇ ਬੰਨਿਓ ਕੋਈ ਦੱਸਿਆ ਨਹੀਂ, ਸਾਨੂੰ ਸਿਰਫ ਇਹ ਕਹਿ ਕੇ ਗਈ ਆ ਵੀ ਮੈਂ ਗੱਡੀ ਦਾ ਕੰਮ ਕਰਾਉਣ ਜਾਂਦੀ ਹਾਂ ਤੇ ਕੋਈ ਰਿਪੇਅਰ ਕਰਾਉਣੀ ਹੈ ਗੱਡੀ ਦੀ, ਇਹ ਕਹਿ ਕੇ ਗਈ ਆ, ਤੇ ਪਰ ਸਾਨੂੰ ਇਹ ਨਹੀਂ ਪਤਾ ਵੀ ਕਿੱਥੇ ਗਈ। ਜਿਵੇਂ ਕਿ ਹੁਣ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ, ਜਿਹਦੇ ਵਿੱਚ ਹੁਣ ਅੰਮ੍ਰਿਤਪਾਲ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਤੇ ਜੋ ਅੰਮ੍ਰਿਤਪਾਲ ਮਹਿਰੋਂ ਆ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ, ਕਿਉਂਕਿ ਉਹਨਾਂ ਦੀ ਇੱਕ ਜਿਹੜੀ ਚੇਤਾਵਨੀ ਇਹਨੂੰ ਦਿੱਤੀ ਗਈ ਸੀ, ਪਰ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਈ। ਤੇ ਪਰ ਜਿਹਦੇ ਵਿੱਚ ਹੁਣ ਇਸ਼ਾਰਾ ਇਹੀ ਦੇਖਣ ਨੂੰ ਮਿਲਦਾ, ਜਿਹੜੇ ਹਿਸਾਬ ਨਾਲ ਉਹਨਾਂ ਨੇ ਆਪਣੀਆਂ ਪੋਸਟਾਂ ਨੂੰ ਜੋ ਵੀਡੀਓ ਸਾਂਝੀ ਦਿੱਤੀ ਤੇ ਜਿਹਦੇ ਵਿੱਚ ਇੱਕ ਤੇ ਉਹਦੇ ਤੇ ਸਿੱਧਾ ਟਾਰਗੇਟ ਅੰਮ੍ਰਿਤਪਾਲ ਮਹਿਰੋਂ ਨੂੰ ਕੀਤਾ ਜਾਂਦਾ ਵੀ ਅੰਮ੍ਰਿਤਪਾਲ ਮਹਿਰੋਂ ਨੇ ਇਹ ਜੋ ਕਤਲ ਕੀਤਾ ਜਾਂ ਕਰਵਾਇਆ ਗਿਆ। ਪਰ ਪੂਰਾ ਮਾਮਲਾ ਹਲੇ ਤੱਕ ਸਾਹਮਣੇ ਨਹੀਂ ਆਇਆ, ਕਿਉਂਕਿ ਜਾਣਕਾਰੀ ਕਰਨ ਵਾਸਤੇ ਜੋ ਇਨਕੁਆਇਰੀ ਕਰਨ ਵਾਸਤੇ ਇਹਦੇ ਸਾਥੀਆਂ ਨੂੰ, ਅੰਮ੍ਰਿਤਪਾਲ ਮਹਿਰੋਂ ਨੂੰ ਗ੍ਰਿਫਤਾਰ ਕੀਤਾ, ਪਰ ਜਿਹੜੀ ਸੀਸੀਟੀਵੀ ਕੈਮਰੇ ਦੀ ਵੀਡੀਓ ਦੇ ਵਿੱਚ ਜਿਹੜਾ ਇੱਕ ਸ਼ਖਸ ਸਾਹਮਣੇ ਆਉਂਦਾ, ਤਾਂ ਇਹ ਮਾਮਲਾ ਹਲੇ ਤੱਕ ਵਿਚਾਲੇ ਪਿਆ, ਕਿਉਂਕਿ ਹਲੇ ਤੱਕ ਪੂਰਾ ਆਪਣੇ ਬੰਨਿਓ ਜਾਣਕਾਰੀ ਨਹੀਂ ਮਿਲੀ ਪੁਲਿਸ ਨੂੰ ਤੇ ਆਪਣੇ ਬੰਨਿਓ ਇਨਕੁਆਇਰੀ ਚੱਲੀ ਜਾਂਦੀ ਹੈ। ਤੇ ਜਦੋਂ ਇਹ ਮਾਮਲਾ ਸਾਹਮਣੇ ਆਇਆ ਤੁਰੰਤ ਤੁਹਾਡੇ ਨਾਲ ਸਾਂਝੀ ਕਰਾਂਗੇ ਖਬਰ। ਤਾਂ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦੇ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।